ਹਾਂਜੀ, ਤਾਂ welcome back teach visa Punjabi channel ਤੇ। I hope ਵੀਰੋ ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ ਵੀਰੋ, nulla osta ਨਹੀਂ ਨਿਕਲਣ ਡਿਆ ਹੈ ਜਾਂ ਏਜੰਟ ਕੋਈ ਵੀ ਰਿਪਲਾਈ ਨਹੀਂ ਕਰਨ ਡਿਆ ਹੈ, ਤਾਂ ਫਿਰ ਤੁਹਾਨੂੰ ਕੀ ਕਰਨਾ ਚਾਹੀਦਾ? ਤੁਹਾਡੇ ਵਿੱਚ ਕੋਈ ਵੀ ਵੀਰ ਐਸਾ ਵੇ ਜਿਹਨੇ Italy ਦੇ ਪੇਪਰ ਅਪਲਾਈ ਕੀਤੇ ਸਨ, ਕਿਸੇ ਵੀ ਕੈਟਾਗਰੀ ਦੇ ਕੋਈ ਵੀ ਪੇਪਰ Italy ਦਾ ਅਪਲਾਈ ਕੀਤਾ ਸੀ, ਕੋਈ ਵੀ nulla osta apply ਕੀਤਾ ਸੀ, ਕੋਈ ਵੀ ਵਰਕ ਪਰਮਿਟ ਅਪਲਾਈ ਕੀਤਾ ਸੀ, ਉਹ ਨਹੀਂ ਨਿਕਲਣ ਡਿਆ ਹੈ ਤੇ ਏਜੰਟ ਕੋਈ ਗੱਲ ਵੀ ਨਹੀਂ ਦੱਸਣ ਡਿਆ ਹੈ ਕਿ ਇੰਨੇ ਕੁ ਟਾਈਮ ਵੇਟ ਕਰਨਾ ਹੋਰ ਪੈ ਸਕਦਾ ਹੈ ਜਾਂ ਫਿਰ ਹੋਰ ਜਿਹੜਾ ਨਾ ਉਹ ਤੁਹਾਨੂੰ ਲਾਈਕ ਇੰਨੇ ਪੈਸੇ ਦੇਣੇ ਪੈਣੇ ਨੇ, ਇੰਨਾ ਹੋਰ ਵੇਟ ਕਰਨਾ ਪੈ ਸਕਦਾ। ਏਜੰਟ ਤੁਹਾਨੂੰ ਕੋਈ ਵੀ ਗੱਲ ਨਹੀਂ ਦੱਸਣ ਡਿਆ ਹੈ। ਤੁਹਾਨੂੰ ਕੀ ਕਰਨਾ ਚਾਹੀਦਾ ਹੈ ਵੀਰੋ? ਪਹਿਲੇ ਨੰਬਰ ਤੇ ਤੇ ਬਹੁਤਾ ਵੇਟ ਨਹੀਂ ਕਰਨਾ ਚਾਹੀਦਾ, ਠੀਕ ਹੈ, ਕਿਉਂਕਿ ਤੁਹਾਨੂੰ ਵੀ ਨਹੀਂ ਪਤਾ ਹੈ ਕਿ ਪੇਪਰ ਕਦੋਂ ਤੱਕ ਨਿਕਲਣੇ ਨੇ। ਤੇ ਬਿਲਕੁਲ ਰਾਜ਼ ਦੀ ਗੱਲ ਜਿਹੜੀ ਇਹ ਵੇ, ਸੀਕਰਟ ਇਹ ਵੇ ਕਿ ਏਜੰਟ ਨੂੰ ਵੀ ਨਹੀਂ ਪਤਾ ਕਿ ਤੁਹਾਡੇ ਪੇਪਰ ਕਦੋਂ ਨਿਕਲਣੇ ਨੇ। ਠੀਕ ਹੋ ਗਿਆ ਵੀਰ ਜੀ। ਉਸ ਤੋਂ ਬਾਅਦ ਜਿਨ੍ਹਾਂ ਵੀਰਾਂ ਦੇ ਕੋਲ ਸਲਿੱਪ ਏ, ਉਹਨਾਂ ਨੂੰ ਚਲੋ ਥੋੜਾ ਬਹੁਤਾ ਆਈਡੀਆ ਹੋ ਜਾਂਦਾ ਵੇ ਕਿ ਇਹ ਇਸ ਡੇਟ ਨੂੰ ਮੇਰੇ 60 ਦਿਨ ਜਾਂ ਮੇਰੇ 90 ਦਿਨ ਪੂਰੇ ਹੋਈ ਜਾਂਦੇ ਨੇ ਤੇ ਇਸ ਡੇਟ ਤੋਂ ਬਾਅਦ ਮੇਰੇ ਪੇਪਰ ਨਿਕਲਣ ਦੇ ਚਾਂਸ ਹੈ ਨੇ, ਇਸ ਡੇਟ ਤੋਂ ਬਾਅਦ ਜਿਹੜਾ ਵੀ ਕੋਟਾ ਆਏਗਾ ਉਹਦੇ ਵਿੱਚ ਮੇਰੇ ਪੇਪਰ, ਮੇਰਾ ਨਾਂ ਆਉਣ ਦੇ ਚਾਂਸ ਹੈ ਨੇ। ਇਹ ਗੱਲ ਤੇ ਬਹੁਤੇ ਏਜੰਟ ਜਿਹੜੇ ਨੇ ਪਾਕਿਸਤਾਨ ਦੇ ਵਿੱਚ, ਇੰਡੀਆ ਦੇ ਵਿੱਚ, ਉਹਨਾਂ ਅੱਗੋਂ ਕੋਈ ਨਾ ਕੋਈ ਮਾਲਕ ਨੂੰ ਪੈਸੇ ਦੇ ਕੇ ਤੇ ਪੇਪਰ ਅਪਲਾਈ ਕੀਤੇ ਹੁੰਦੇ ਨੇ ਤੇ ਮੇਲਾਂ ਜਿਹੜੀਆਂ ਨੇ ਉਹ ਮਾਲਕ ਦੀਆਂ ਲੱਗੀਆਂ ਹੁੰਦੀਆਂ ਨੇ, ਐਡਰੈਸ ਜਿਹੜਾ ਉਹ ਮਾਲਕ ਦਾ ਹੁੰਦਾ ਵੇ। ਜਿਸ ਤਰ੍ਹਾਂ ਤੁਸੀਂ ਏਜੰਟ ਨੂੰ ਪੁੱਛਦੇ ਹੋ, ਉਸੇ ਤਰ੍ਹਾਂ ਏਜੰਟ ਵੀ ਅੱਗੋਂ ਮਾਲਕ ਨੂੰ ਪੁੱਛਦਾ ਵੀ ਹਾਂ ਬਈ, ਪੇਪਰਾਂ ਦਾ ਕੀ ਹਿਸਾਬ ਕਿਤਾਬ ਹੈ, ਕੋਈ ਪੇਪਰ ਕਿੰਨੇ ਕੁ ਟਾਈਮ ਦੇ ਵਿੱਚ ਵਿੱਚ ਨਿਕਲ ਆਉਣਗੇ। ਠੀਕ ਹੋ ਗਿਆ ਵੀਰ ਜੀ। ਲਾਸਟ ਦੇ ਵਿੱਚ ਤਿੰਨ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਪਹਿਲੇ ਨੰਬਰ ਤੇ ਤੇ ਤੁਸੀਂ ਸਲਿੱਪ ਜ਼ਰੂਰ ਲੈਣੀ ਹੈ, ਦੁਮਾਂਦੇ ਦੀ ਸਲਿੱਪ ਤੁਹਾਡੇ ਕੋਲ ਜ਼ਰੂਰ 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 ਹੋਣੀ ਚਾਹੀਦੀ ਹੈ। ਦੂਜੇ ਨੰਬਰ ਤੇ ਕੋਸ਼ਿਸ਼ ਉਹ ਕਰੋ ਕਿ ਉਸੇ ਬੰਦੇ ਕੋਲ, ਉਸੇ ਏਜੰਟ ਕੋਲ ਪੇਪਰ ਅਪਲਾਈ ਕਰਵਾਓ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਹੈ ਜਾਂ ਜੋ ਵੀ, ਉਹਦੇ ਬੰਦੇ ਕੋਲ ਪੇਪਰ ਅਪਲਾਈ ਕਰਵਾਓ ਜਿਹਦੇ ਤੇ ਤੁਹਾਨੂੰ ਲਾਈਕ ਯਕੀਨ ਹੋਵੇ ਤੇ ਜਿਹੜਾ ਬੰਦਾ ਡਾਇਰੈਕਟ ਪੇਪਰ ਭਰ ਸਕੇ, ਨਾ ਕਿ ਕਿਸੇ ਮਾਲਕ ਦੇ ਥਰੂ ਜਾ ਕੇ ਪੇਪਰ ਭਰੇ। ਠੀਕ ਹੋ ਗਿਆ। ਤੀਸਰੇ ਨੰਬਰ ਤੇ ਸਭ ਨਾਲੋਂ ਵੱਡੀ ਗੱਲ ਇਹ ਵੇ ਕਿ ਜਿਹਦੇ ਥਰੂ ਵੀ ਤੁਸੀਂ ਪੇਪਰ ਅਪਲਾਈ ਕੀਤੇ ਨੇ, ਏਜੰਟ ਦੇ ਜਾਂ ਜੋ ਵੀ ਹਿਸਾਬ ਕਿਤਾਬ ਹੈ, ਉਹਦੀ ਜ਼ਰਾ ਆਪਣਾ ਹਿਸਟਰੀ ਹੁਸਟਰੀ ਚੈੱਕ ਕਰਕੇ ਤੇ ਫੇਰ ਹੀ ਪੇਪਰ ਅਪਲਾਈ ਕਰਵਾਇਆ ਕਰੋ। ਵੀਰੋ, ਤੁਸੀਂ ਮੇਰੇ ਕੋਲ ਆਉਂਦੇ ਹੋ ਤੇ ਸਾਡੀ ਹਿਸਟਰੀ ਇਹ ਵੇ ਵੀਰੇ ਕਿ 2018 ਤੋਂ ਲੈ ਕੇ ਤੇ 2025 ਤੱਕ ਅਸੀਂ ਜਿੰਨੇ ਵੀ ਪੇਪਰ ਅਪਲਾਈ ਕੀਤੇ ਨੇ, ਜਿੰਨੇ ਵੀ ਬੰਦੇ ਇੱਥੇ Italy ਦੇ ਵਿੱਚ ਸੱਦੇ ਨੇ, ਪਾਕਿਸਤਾਨ ਤੋਂ, ਇੰਡੀਆ ਤੋਂ, ਬੰਗਲਾਦੇਸ਼ ਤੋਂ, ਰੱਬ ਦੇ ਕਰਮ ਦੇ ਨਾਲ ਹਰ ਇੱਕ ਬੰਦੇ ਨੂੰ ਗਰੰਟੀ ਦੇ ਨਾਲ ਪੇਪਰ ਲੈ ਕੇ ਦਿੱਤੇ ਨੇ, ਕੰਮ ਲੈ ਕੇ ਦਿੱਤਾ, ਕੰਮ ਤੇ ਲਵਾਇਆ। ਜਦੋਂ ਉਹ ਬੰਦਾ ਸੈਟੀਸਫਾਈ ਹੋਇਆ ਵੇ, ਉਦੋਂ ਉਸ ਬੰਦੇ ਨੂੰ ਜਿਹੜਾ ਨਾ ਉਹ ਬਿਲਕੁਲ ਲਾਈਕ ਆਜ਼ਾਦ ਕੀਤਾ ਵੇ।
ਤੇ ਵੀਰੋ, ਜਿਸ ਭਰਾ ਨੇ ਵੀ, ਜਿਸ ਵੀਰ ਨੇ ਵੀ Italy ਦੇ ਪੇਪਰ ਅਪਲਾਈ ਕਰਵਾਣੇ ਨੇ, Italy ਦੇ ਪੇਪਰ ਚੈੱਕ ਕਰਵਾਣੇ ਨੇ, Italy ਦਾ nulla osta check ਕਰਵਾਣਾ ਹੈ, Italy ਦੀ appointment ਲੈਣੀ ਹੈ, ਐਮਬੈਸੀ ਦੇ ਵਿੱਚ ਕੋਈ ਚੱਕਰ ਬਣਿਆ, ਪੇਪਰਾਂ ਦਾ ਕੋਈ ਰੌਲਾ ਬਣਿਆ, ਏਜੰਟ ਗੱਲ ਨਹੀਂ ਸੁਣਨ ਡਿਆ ਹੈ, ਕੋਈ ਵੀ ਹਿਸਾਬ ਕਿਤਾਬ ਹੈ, ਥੱਲੇ ਇੰਸਟਾਗ੍ਰਾਮ the ID the link ਹੈ, ਕੰਟੈਕਟ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੰਸਟਾਗ੍ਰਾਮ ਤੇ ਜ਼ਰੂਰ ਜ਼ਰੂਰ ਹਰ ਇੱਕ ਵੀਰ ਭਰਾ ਜਿਹੜਾ ਵੀ ਨਵਾਂ ਆਇਆ, ਉਹ ਫਾਲੋ ਕਰ ਲਵੇ। ਮਿਲਨੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਰਾਖਾ।